Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਸਾਰਿਆਂ ਕੋਲ, ਮੇਰੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ sakhi gurunanakdevji ਦੀ ਸ਼ੇਅਰ ਕਰਾਂਗੇ। ਕੀ ਹੁੰਦਾ ਹੈ ਜਦੋਂ gurunanakdevji ਨੂੰ ਇੱਕ ਸੱਜਣ ਦੇ ਦੁਆਰਾ ਮਾਰਨ ਦੀ ਵਿਉਂਤ ਬਣਾਈ ਜਾਂਦੀ ਆ ਤੇ gurunanakdevji ਕਿਵੇਂ ਉਸ ਸੱਜਣ ਨੂੰ ਸਿੱਧੇ ਰਾਹ ਤੇ ਲੈ ਕੇ ਆਉਂਦੇ ਨੇ। ਬਹੁਤ ਹੀ ਪਿਆਰੀ sakhi ਆ, ਜਰੂਰ ਸੁਣਿਓ ਤੇ ਵੀਡੀਓ ਨੂੰ ਤੁਸੀਂ ਪਲੀਜ਼ ਸ਼ੇਅਰ ਜਰੂਰ ਕਰਿਓ ਹੋਰ ਭੈਣ ਭਰਾਵਾਂ ਦੇ ਕੋਲ, ਤਾਂ ਕਿ ਉਹ ਵੀ ਇਸ ਪਿਆਰੀ ਜਿਹੀ sakhi ਨੂੰ ਸੁਣ ਸਕਣ ਤੇ ਇਸ ਦਾ ਆਨੰਦ ਮਾਣ ਸਕਣ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਜਗਤ ਦਾ ਕਲਿਆਣ ਕਰਦੇ ਕਰਦੇ ਠੱਗਾਂ ਦੇ ਪਿੰਡ ਪਹੁੰਚ ਗਏ ਤੇ ਉਸ ਪਿੰਡ ਦੇ ਬਾਹਰ ਇੱਕ ਠੱਗ ਰਹਿੰਦਾ ਸੀ। ਉਸ ਦਾ ਨਾਮ ਸੱਜਣ ਸੀ। ਉਸ ਦਾ ਨਾਮ ਤਾਂ ਸੱਜਣ ਸੀ, ਪਰ ਉਹ ਕੰਮ ਠੱਗਾਂ ਵਾਲੇ ਕਰਦਾ ਸੀ। ਸੱਜਣ ਦੀ ਹਵੇਲੀ ਪਿੰਡ ਦੇ ਬਾਹਰ ਰਸਤੇ ਵਿੱਚ ਪੈਂਦੀ ਸੀ। ਹਵੇਲੀ ਇੰਨੀ ਆਲੀਸ਼ਾਨ ਸੀ ਕਿ ਹਰ ਕਿਸੇ ਦਾ ਮਨ ਮੋਹ ਲੈਂਦੀ ਸੀ। ਉਸ ਆਲੀਸ਼ਾਨ ਹਵੇਲੀ ਦੇ ਅੰਦਰ ਇੱਕ ਪਾਸੇ ਮਸਜਿਦ ਬਣੀ ਹੋਈ ਸੀ ਤੇ ਇੱਕ ਪਾਸੇ ਮੰਦਰ ਬਣਿਆ ਹੋਇਆ ਸੀ। ਹਵੇਲੀ ਦੇ ਇੱਕ ਕਮਰੇ ਵਿੱਚ ਗੁਪਤ ਖੂਹ ਵੀ ਖੋਦਿਆ ਹੋਇਆ ਸੀ। ਉਸ ਖੂਹ ਬਾਰੇ ਕੋਈ ਵੀ ਨਹੀਂ ਸੀ ਜਾਣਦਾ, ਕਿਉਂਕਿ ਉਸ ਖੂਹ ਨੂੰ ਬਹੁਤ ਹੀ ਗੁਪਤ ਤਰੀਕੇ ਨਾਲ ਬਣਾਇਆ ਗਿਆ ਸੀ। ਜੇਕਰ ਕੋਈ ਮੁਸਲਮਾਨ ਉਸ ਹਵੇਲੀ ਅੰਦਰ ਜਾਂਦਾ ਤਾਂ ਉਸ ਨੂੰ ਰਾਤ ਕੱਟਣ ਲਈ ਮਸਜਿਦ ਵਿੱਚ ਜਗ੍ਹਾ ਦਿੱਤੀ ਜਾਂਦੀ ਤੇ ਜੇ ਕੋਈ ਹਿੰਦੂ ਉਸ ਹਵੇਲੀ ਵਿੱਚ ਜਾਂਦਾ ਤਾਂ ਉਸ ਨੂੰ ਰਾਤ ਕੱਟਣ ਲਈ ਮੰਦਰ ਵਿੱਚ ਜਗ੍ਹਾ ਦਿੱਤੀ ਜਾਂਦੀ। ਦਰਅਸਲ ਸੱਜਣ ਉਸ ਜ਼ਮਾਨੇ ਦਾ ਬਹੁਤ ਚਤੁਰ ਲੁਟੇਰਾ ਸੀ। ਜਦੋਂ ਵੀ ਕੋਈ ਇਨਸਾਨ ਉਸ ਦੀ ਹਵੇਲੀ ਵਿੱਚ ਜਾਂਦਾ, ਪਹਿਲਾਂ ਤਾਂ ਚੰਗੇ ਪਕਵਾਨਾਂ ਨਾਲ ਉਸ ਦੀ ਸੇਵਾ ਪਾਣੀ ਕਰਦਾ, ਪਰ ਜਦੋਂ ਹੀ ਅੱਧੀ ਰਾਤ ਹੁੰਦੀ ਉਸ ਨੂੰ ਜਾਨੋਂ ਮਾਰ ਕੇ ਖੂਹ ਵਿੱਚ ਸੁੱਟ ਦਿੰਦਾ ਤੇ ਉਸ ਦੇ ਕੋਲ ਜੋ ਵੀ ਹੁੰਦਾ ਉਹਦਾ ਸਾਰਾ ਸਮਾਨ ਲੁੱਟ ਲੈਂਦਾ। ਸੱਜਣ ਆਪਣੇ ਆਪ ਨੂੰ ਬਹੁਤ ਹੀ ਚਲਾਕ ਸਮਝਦਾ ਸੀ ਤੇ ਉਹ ਦਿਨ ਵੇਲੇ ਹੱਥਾਂ ਵਿੱਚ ਮਾਲਾ ਫੜ ਕੇ ਹਵੇਲੀ ਦੇ ਬਾਹਰ ਹੀ ਬੈਠਾ ਰਹਿੰਦਾ ਸੀ।
ਐਵੇਂ ਲੱਗਦਾ ਸੀ ਜਿਵੇਂ ਬਹੁਤ ਹੀ ਧਰਮੀ ਸਾਧੂ ਹੁੰਦਾ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਵੀ ਚਲਦੇ ਚਲਦੇ ਸੱਜਣ ਦੀ ਹਵੇਲੀ ਕੋਲ ਪਹੁੰਚ ਗਏ। ਸੱਜਣ ਗੁਰੂ ਜੀ ਵੱਲ ਦੇਖ ਕੇ ਬਹੁਤ ਖੁਸ਼ ਹੋਇਆ, ਕਿਉਂਕਿ ਗੁਰੂ ਜੀ ਦੇ ਚਿਹਰੇ ਦਾ ਰੂਪ ਦੇਖ ਕੇ ਸੱਜਣ ਨੂੰ ਐ ਲੱਗ ਰਿਹਾ ਸੀ ਕਿ ਜਿਵੇਂ ਕੋਈ ਹੀਰੇ ਜਵਾਹਰਾਤ ਦਾ ਸੌਦਾਗਰ ਹੋਵੇ, ਜਿਹੜਾ ਇਸ ਦੇ ਚਿਹਰੇ ਉੱਪਰ ਇੰਨੀ ਚਮਕ ਹੈ, ਇਹ ਕੋਈ ਵਪਾਰੀ ਹੋ ਸਕਦਾ ਹੈ। ਸੱਜਣ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਸ਼ਾਮ ਨੂੰ ਇਹਨਾਂ ਦੀ ਸੇਵਾ ਪਾਣੀ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਇਹਨਾਂ ਦੀ ਇੰਨੀ ਸੇਵਾ ਕਰੋ ਕਿ ਇਹ ਰਾਤ ਰਹਿਣ ਲਈ ਮਜਬੂਰ ਹੋ ਜਾਣ। ਤਾਂ ਬੰਦਿਆਂ ਨੇ ਇਦਾਂ ਹੀ ਕੀਤਾ। ਗੁਰੂ ਜੀ ਤੇ ਭਾਈ ਮਰਦਾਨੇ ਦੀ ਬਹੁਤ ਹੀ ਸੇਵਾ ਕੀਤੀ ਗਈ ਤੇ ਜਦੋਂ ਰਾਤ ਹੋਈ, ਭਾਈ ਮਰਦਾਨੇ ਨੂੰ ਤੇ ਗੁਰੂ ਜੀ ਨੂੰ ਅੰਦਰ ਵਾਲੀਆਂ ਕੋਠੜੀਆਂ ਵਿੱਚ ਲੈ ਗਏ ਤੇ ਸੱਜਣ ਗੁਰੂ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਬੇਫਿਕਰ ਹੋ ਕੇ ਇੱਥੇ ਰਾਤ ਗੁਜ਼ਾਰੋ ਤੇ ਰਾਤ ਭਰ ਤੁਹਾਨੂੰ ਇੱਥੇ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਪਰ ਗੁਰੂ ਜੀ ਸੱਜਣ ਨੂੰ ਕਹਿਣ ਲੱਗੇ, ਸੱਜਣਾ, ਹਲੇ ਸਾਡਾ ਆਰਾਮ ਕਰਨ ਦਾ ਸਮਾਂ ਨਹੀਂ ਆਇਆ। ਜਿਹੜੇ ਕੰਮ ਲਈ ਪਰਮੇਸ਼ਵਰ ਨੇ ਸਾਨੂੰ ਇੱਥੇ ਭੇਜਿਆ ਹੈ, ਪਹਿਲਾਂ ਅਸੀਂ ਉਹ ਕੰਮ ਕਰਾਂਗੇ, ਫਿਰ ਸੋਵਾਂਗੇ। ਗੁਰੂ ਜੀ ਦੇ ਇਹ ਵਾਲੇ ਸ਼ਬਦ ਸੱਜਣ ਦੇ ਸਮਝ ਵਿੱਚ ਨਹੀਂ ਆਏ ਤੇ ਉਹ ਸਤ ਬਚਨ ਕਹਿ ਕੇ ਕੋਠੜੀ ਵਿੱਚੋਂ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਆਪਣੇ ਸਾਥੀਆਂ ਨਾਲ ਗੁਰੂ ਜੀ ਤੇ ਮਰਦਾਨੇ ਨੂੰ ਮਾਰਨ ਦੀ ਵਿਉਂਤ ਬਣਾਉਣ ਲੱਗਾ। ਪਰ ਕੁਝ ਸਮੇਂ ਬਾਅਦ ਸੱਜਣ ਨੂੰ ਭਾਈ ਮਰਦਾਨੇ ਦੇ ਮਿੱਠੇ ਮਿੱਠੇ ਰਾਗ ਦੀ ਤੇ ਗੁਰੂ ਜੀ ਦੇ ਕੀਰਤਨ ਕਰਨ ਦੀ ਮਿੱਠੀ ਮਿੱਠੀ ਆਵਾਜ਼ ਸੁਣਾਈ ਦੇਣ ਲੱਗੀ ਤੇ ਇਸ ਆਨੰਦਮਈ ਕੀਰਤਨ ਨੂੰ ਸੁਣ ਕੇ ਸੱਜਣ ਕੋਲ ਰਿਹਾ ਨਹੀਂ ਗਿਆ ਤੇ ਉਹ ਖਿੱਚਿਆ ਗੁਰੂ ਜੀ ਦੇ ਦਰਵਾਜ਼ੇ ਕੋਲ ਆ ਕੇ ਖੜ ਗਿਆ ਤੇ ਜਦੋਂ ਉਸ ਦੇ ਅੰਦਰ ਝਾਤੀ ਮਾਰੀ ਤਾਂ ਉਸਨੇ ਦੇਖਿਆ ਗੁਰੂ ਜੀ ਦੇ ਚਿਹਰੇ ਤੇ ਅਲੱਗ ਹੀ ਤਰ੍ਹਾਂ ਦਾ ਨੂਰ ਸੀ ਤੇ ਗੁਰੂ ਜੀ ਦੇ ਮੂੰਹੋਂ ਨਿਕਲ ਰਹੇ ਕੀਰਤਨ ਨੂੰ ਸੁਣ ਕੇ ਸੱਜਣ ਨੂੰ ਆਪਣੇ ਸਾਰੇ ਗੁਨਾਹ ਯਾਦ ਆਉਣ ਲੱਗੇ। ਸੱਜਣ ਨਾਲ ਪਹਿਲਾਂ ਕਦੀ ਵੀ ਏਦਾਂ ਨਹੀਂ ਸੀ ਹੋਇਆ। ਉਸ ਨੂੰ ਗੁਰੂ ਜੀ ਕੋਲ ਜਾਣ ਦੀ ਇਸ ਤਰ੍ਹਾਂ ਖਿੱਚ ਪੈ ਰਹੀ ਸੀ ਜਿਵੇਂ ਲੋਹੇ ਨੂੰ ਚੁੰਬਕ ਖਿੱਚ ਰਿਹਾ ਹੋਵੇ। ਪਰ ਉਸ ਦੇ ਕੀਤੇ ਗੁਨਾਹਾਂ ਕਰਕੇ ਉਸ ਦੀ ਗੁਰੂ ਜੀ ਕੋਲ ਜਾਣ ਦੀ ਹਿੰਮਤ ਨਹੀਂ ਸੀ ਪੈ ਰਹੀ। ਤਾਂ ਅਖੀਰ ਵਿੱਚ ਉਹ ਕੰਬਦਾ ਕੰਬਦਾ ਗੁਰੂ ਜੀ ਦੇ ਕੋਲ ਚਲਾ ਗਿਆ ਤੇ ਗੁਰੂ ਜੀ ਦੇ ਚਰਨਾਂ ਉੱਪਰ ਆਪਣਾ ਸਿਰ ਰੱਖ ਕੇ ਰੋਣ ਲੱਗਾ ਤੇ ਕਹਿਣ ਲੱਗਾ ਕਿ ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਗੁਨਾਹ ਕੀਤੇ ਹਨ ਤੇ ਮੈਂ ਜਿੰਨਾ ਵੀ ਧਨ ਇਕੱਠਾ ਕੀਤਾ ਹੈ, ਇਹ ਸਾਰਾ ਧਨ ਲੁੱਟ ਖੋਹ ਦਾ ਹੈ, ਪਰ ਅੱਜ ਮੈਨੂੰ ਪਤਾ ਨਹੀਂ ਕਿਉਂ ਇਹ ਅਹਿਸਾਸ ਹੋ ਰਿਹਾ ਹੈ ਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਪਾਪ ਕੀਤੇ ਹਨ ਤੇ ਪਾਪ ਦੇ ਨਾਲ ਧਨ ਕਮਾਇਆ ਹੈ, ਤੇ ਅੱਜ ਮੈਨੂੰ ਇਹ ਧਨ ਵਿੱਚ ਲੋਕਾਂ ਦੀ ਖੂਨ ਦੀ ਸੁਗੰਧ ਆ ਰਹੀ ਹੈ। ਗੁਰੂ ਜੀ, ਮੇਰੇ ਤੇ ਕਿਰਪਾ ਕਰੋ ਤੇ ਮੇਰੇ ਗੁਨਾਹਾਂ ਨੂੰ ਮਾਫ ਕਰੋ। ਗੁਰੂ ਜੀ ਨੇ ਸੱਜਣ ਨੂੰ ਆਪਣੇ ਪੈਰਾਂ ਤੋਂ ਉੱਪਰ ਉਠਾਇਆ ਤੇ ਕਿਹਾ ਕਿ ਸੱਜਣਾ, ਮੈਂ ਕੌਣ ਹੁੰਨਾ ਤੈਨੂੰ ਮਾਫ ਕਰਨ ਵਾਲਾ? ਮਾਫ ਤਾਂ ਤੈਨੂੰ ਪਰਮਾਤਮਾ ਨੇ ਕਰਨਾ ਹੈ, ਮੈਂ ਤਾਂ ਤੈਨੂੰ ਰਸਤਾ ਦਿਖਾ ਸਕਦਾ ਹਾਂ। ਜੇਕਰ ਤੂੰ ਚਾਹੁੰਦਾ ਹੈ ਕਿ ਤੇਰੇ ਦੁਆਰਾ ਕੀਤੇ ਗੁਨਾਹ ਮਾਫ ਹੋ ਜਾਣ, ਤਾਂ ਅੱਜ ਤੋਂ ਹੀ ਭੈੜੇ ਕੰਮ ਛੱਡ ਦੇ, ਚੰਗੇ ਕਰਮ ਕਰਨੇ ਸ਼ੁਰੂ ਕਰ ਤੇ ਆਪਣੀ ਜ਼ਿੰਦਗੀ ਵਿੱਚ ਅੱਜ ਤੱਕ ਜਿੰਨਾ ਵੀ ਤੂੰ ਪਰਾਇਆ ਧਨ ਜੋੜਿਆ ਹੈ, ਪਾਪ ਦੇ ਨਾਲ ਜੋੜਿਆ ਹੈ, ਉਸ ਨੂੰ ਗਰੀਬਾਂ ਤੇ ਲੋੜਵੰਦਾਂ ਵਿੱਚ ਵੰਡ ਦੇ, ਕਰਤਾਰ ਆਪੇ ਭਲੀ ਕਰਨਗੇ। ਤਾਂ ਭਾਈ ਸੱਜਣ ਨੇ ਉਸੇ ਦਿਨ ਤੋਂ ਬਾਅਦ ਕਿਰਤ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਲੋਕਾਂ ਦਾ ਲੁੱਟਿਆ ਹੋਇਆ ਸਾਰਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਤੇ ਗੁਰੂ ਜੀ ਦੁਆਰਾ ਦੱਸੇ ਮਾਰਗ ਤੇ ਚੱਲਣਾ ਸ਼ੁਰੂ ਕਰ ਦਿੱਤਾ। ਇਹ ਸੀਗੀ ਜੀ ਅੱਜ ਦੀ ਪਿਆਰੀ ਜਿਹੀ sakhi। ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।